ਹੁਣ ਕੋਈ ਬੰਦਾ ਪੰਜਾਬ ਦੇ ਵਿੱਚ ਪੈਸੇ ਵੱਲੋਂ ਨਹੀਂ ਖੁੰਝੂਗਾ ਕਿ ਪੈਸਾ ਨਹੀਂ ਸੀ, ਇਲਾਜ ਨਹੀਂ ਹੋਇਆ।
ਪੰਜਾਬ ਵਾਸੀਆਂ ਨੂੰ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਪੰਜਾਬ ਭਰ 'ਚ ਹੁਣ ਤੱਕ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਸਥਾਪਿਤ ਕੀਤੇ ਗਏ ਨੇ। ਇਹਨਾਂ ਆਮ ਆਦਮੀ ਕਲੀਨਿਕਾਂ 'ਚ ਮਰੀਜ਼ਾਂ ਨੂੰ ਅੱਸੀ ਤਰ੍ਹਾਂ ਦੀਆਂ ਦਵਾਈਆਂ ਮੁਫਤ ਮੁਹੱਈਆ ਕਰਾਈਆਂ ਜਾਂਦੀਆਂ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਪਰਮਿੰਦਰ ਕੌਰ ਆਪਣੇ ਪੰਜ ਫੇਸ ਦੀ ਰਹਿਣ ਵਾਲੀ ਹਾਂ। ਆਪਣੇ ਇੱਥੇ ਸਾਨੂੰ ਮਾਨ ਸਰਕਾਰ ਨੇ ਸਾਨੂੰ ਬਹੁਤ ਵਧੀਆ ਸਹੂਲਤ ਦਿੱਤੀ ਹੋਈ ਹੈ। ਇੱਥੇ ਸਾਨੂੰ ਆਪਣਾ ਚੈੱਕਅਪ ਫ੍ਰੀ ਮਿਲ ਰਿਹਾ ਹੈ, ਫ੍ਰੀ ਟਰੀਟਮੈਂਟ ਮਿਲ ਰਿਹਾ ਹੈ, ਮੈਡੀਕਲ ਫ੍ਰੀ ਮਿਲ ਰਿਹਾ ਹੈ। ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਮੇਰਾ ਨਾਮ ਪ੍ਰਿੰਸ ਹੈ, ਮੈਂ ਇੱਕ ਫੇਸ ਦਾ ਰਹਿਣ ਵਾਲਾ ਹਾਂ। ਮੈਂ ਮਾਨ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਨੇ ਸਾਨੂੰ ਕਲੀਨਿਕ ਪ੍ਰੋਵਾਈਡ ਕਰਵਾਏ ਨੇ।
ਉਹ 'ਚ ਕਿੰਨੇ ਡਾਕਟਰ ਕੰਮ ਕਰਦੇ ਨੇ, ਕਿੰਨੇ ਫਾਰਮਾਸਿਸਟ ਕੰਮ ਕਰਦੇ ਆ। ਦੋ ਕਰੋੜ ਤੋਂ ਵੱਧ, ਮੈਂ ਕਿਹਾ ਢਾਈ ਕਰੋੜ ਦੇ ਨੇੜੇ ਤੇੜੇ ਦੀ ਹੋ ਗਿਆ ਅੰਕੜਾ ਹੁਣ ਤਾਂ, ਢਾਈ ਕਰੋੜ ਤੋਂ ਵੱਧ ਲੋਕ ਉੱਥੇ ਆ ਕੇ ਆਪਣਾ ਚੈੱਕਅਪ ਕਰਾ ਕੇ ਚਲੇ ਗਏ।
ਇੱਥੇ ਮੁਫਤ ਦਵਾਈਆਂ ਅਤੇ ਟੈਸਟ ਵੀ ਸਾਰੇ ਮੁਫਤ ਹੁੰਦੇ ਹਨ। ਪ੍ਰੈਗਨੈਂਟ ਔਰਤਾਂ ਦੇ ਵੀ ਟੈਸਟ ਤੇ ਇਲਾਜ ਹੁੰਦਾ ਹੈ। ਇਹ ਬਹੁਤ ਹੀ ਸਫਲਤਾਪੂਰਵਕ ਸਕੀਮ ਚਲਾ ਰਹੇ ਹਾਂ।
ਕਿ ਸ਼ਾਨਦਾਰ ਤੁਹਾਨੂੰ ਹਸਪਤਾਲ ਤੇ ਸ਼ਾਨਦਾਰ ਸਿਹਤ ਸੇਵਾਵਾਂ ਦੇਵਾਂਗੇ। ਤੁਸੀਂ ਮੈਨੂੰ ਵੋਟਾਂ ਪਾ ਕੇ ਲਾਣੇਦਾਰ ਚੁਣਿਆ ਤੇ ਲਾਣੇਦਾਰ ਦਾ ਫਰਜ਼ ਹੈ ਕਿ ਪਰਿਵਾਰ ਦੀ ਹਰ ਬੱਚ ਹਰ ਵਰਗ ਦੇ ਬੱਚੇ ਦੀ ਵੀ, ਬਜ਼ੁਰਗ ਦੀ ਵੀ, ਨੌਜਵਾਨ ਦੀ ਸਾਰ ਲਵੇ, ਤਾਂ ਘਰ ਚੱਲਦਾ ਹੁੰਦਾ ਹੈ।